ਆਓ ਜੀ, welcome. ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹਾਂਜੀ, ਜਿਹੜਾ ਮੱਤੀ ਕੋਠੀ ਦਾ ਕੰਮ ਚੱਲੀ ਜਾਂਦਾ ਆਪਣਾ, ਤੇ ਫਰੰਟ ਦਾ ਕੰਮ ਹੋ ਗਿਆ ਸ਼ੁਰੂ, ਤੇ ਆਰਚਾਂ ਵਗੈਰਾ ਜਿਹੜੀਆਂ ਹੋ ਗਈਆਂ ਪਲਾਸਟਰ, ਤੁਸੀਂ ਦੇਖ ਸਕਦੇ ਹੋ। ਆ ਵਿਚਾਲੇ ਜਿਹੜੇ ਨੇ ਲਾਏ ਨੇ ਡੂਡਣ ਜੇ, ਇਹ ਵੀ ਹੋ ਗਏ ਪਲਾਸਟਰ। ਤੇ ਆ ਜਾ ਅੰਦਰ ਦਿਖਾਉਣੇ। ਤੇ ਅੰਦਰੋਂ ਉੱਪਰ ਕੰਮ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਮਿਸਤਰੀ ਸਾਹਿਬ ਲੱਗੇ ਹੋਏ ਨੇ। ਹੋਰ ਜੀ ਮਿਸਤਰੀ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹੈ ਠੀਕ ਹੋ ਜੀ?
ਲੰਘ ਜਾ, ਲੰਘ ਲੰਘ ਜਾ ਅੰਦਰ।
ਠੀਕ ਹੈ ਜੀ, ਵਧੀਆ।
ਵਧੀਆ ਪੂਰਾ ਸ਼ੋਹਣਾ ਚੱਲੀ ਜਾਂਦਾ ਕੰਮ ਕਾਰ?
ਬਹੁਤ ਵਧੀਆ ਜੀ। ਹਾਂ ਜੀ ਹਾਂ, ਬਹੁਤ ਸੋਹਣਾ ਚੱਲੀ ਜਾਂਦਾ ਜੀ।
ਚਲੋ ਧੰਨਵਾਦ।
ਹੋਰ ਸਿਹਤਾਂ ਠੀਕ ਹੈ ਜੀ?
ਪੂਰੇ ਵਧੀਆ ਜੀ, ਪੂਰੇ ਵਧੀਆ। ਖਿੱਚ ਕੇ ਰੱਖੋ ਕੰਮ ਨੂੰ, ਬਸ ਓਕੇ ਚਾਹੀਦਾ।
ਬਸ ਇਸੀ ਕਰਦੇ ਆ ਜੀ।
ਲਓ ਜੀ, ਪਿੱਛੋਂ ਵੀ ਹੋ ਗਿਆ ਤੇ ਆ ਬਾਥਰੂਮ ਵੀ ਹੋ ਗਏ, ਤੇ ਪਿੱਛੋਂ ਵੀ ਹੋ ਗਿਆ ਸਾਰਾ, ਤੁਸੀਂ ਦੇਖ ਸਕਦੇ ਹੋ ਪਿੱਛੋਂ ਹੋ ਗਿਆ ਸਾਰਾ। ਜਿਹੜੀ ਗੋਲਿਆਂ ਦੀ ਮੋਲਡਿੰਗ ਦੀ ਪਲਾਸਟਰ ਕਰਕੇ ਗੱਲ ਬਣਦੀ ਆ ਦੋਸਤੋ, ਚੈੱਕ ਕਰੋ, ਪਲਾਸਟਰ ਤੋਂ ਬਿਨਾਂ ਨਹੀਂ ਜੱਚਦੇ ਇਹ। ਲਓ ਜੀ, ਹੋ ਗਿਆ ਨਾ ਓਕੇ ਕੰਮ। ਤੇ ਬੈਕ ਸਾਈਡ ਵੀ ਹੋ ਗਈ, ਤੇ ਆਹ ਬੈਕ ਸਾਈਡ ਹੋ ਗਈ ਸਾਰੀ ਥੱਲੇ ਵਾਲੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਉਹ ਪਰਲੀ ਸਾਈਡ ਵੀ ਹੋ ਗਈ, ਤੇ ਇਧਰਲੀ ਸਾਈਡ ਦਾ ਪੈਡ ਦਾ ਕੰਮ ਚੱਲੀ ਜਾਂਦਾ। ਤੇ ਆ ਜਾ ਵੀ ਹੇਠਾਂ,
ਚਲੋ ਜੀ।
ਤੇ ਹੇਠਾਂ ਤੋਂ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਕੁ ਬਾਕੀ ਆ। ਆ ਜਾ ਵੀ। ਤੇ ਹੇਠਾਂ ਤੋਂ ਸਾਰਾ ਤਕਰੀਬਨ ਹੋ ਚੁੱਕਿਆ, ਚੈੱਕ ਕਰੋ। ਸਾਰਾ ਜੋੜ ਦਾ ਇਸ ਕੰਮ ਆ, ਕਿਸੇ ਵੀ ਕੰਧ ਵਿੱਚ ਤੁਹਾਨੂੰ ਜੋੜ ਨਹੀਂ ਮਿਲੂ। ਤੁਸੀਂ ਦੇਖ ਸਕਦੇ ਹੋ ਕਿਤੇ ਵੀ ਗੱਚ ਪਲਾਸਟਰ ਹੋਊ, ਜੋੜ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ, ਕਿਉਂਕਿ ਜੇ ਪਲਾਸਟਰ ਸੋਹਣਾ ਹੋਇਆ ਹੋਊ, ਇਹਦੇ ਵਿੱਚ ਕਈ ਗੱਲਾਂ ਹੁੰਦੀਆਂ ਨੇ। ਤੇ ਕਲਰ ਕਰਨ ਤੇ ਵੀ ਖਰਚਾ ਘੱਟ ਆਉਂਦਾ, ਉਹ ਖਰਚਾ ਘੱਟ ਤਾਂ ਆਉਂਦਾ ਕਿਉਂਕਿ ਜਦੋਂ ਸਫਾਈ ਹੋਊ ਕੰਮ ਦੀ ਤੇ ਆਪਣੀ ਬਚਤ ਹੁੰਦੀ ਹੈ। ਸਾਰਾ ਅੰਦਰੋਂ ਤਕਰੀਬਨ ਹੋ ਗਿਆ। ਤੇ ਆਜੋ, ਬੈਕ ਸਾਈਡ ਹੋ ਗਈ, ਤੇ ਆਹ ਵਾਸ਼ਰੂਮ ਵਗੈਰਾ ਇਹ ਵੀ ਹੋ ਚੁੱਕੇ ਨੇ। ਤੇ ਆਹ ਸਾਈਡ ਦਾ ਜਿਹੜਾ ਪੈਡ ਦਾ ਕੰਮ ਚੱਲੀ ਜਾਂਦਾ,
ਹੋ ਜਾਗਾ।
ਤੇ ਪੈਡ ਦਾ ਕੰਮ ਚੱਲੀ ਜਾਂਦਾ ਤਕਰੀਬਨ ਪੰਦਰਾਂ ਕੁ ਦਿਨਾਂ ਦਾ ਜਿਹੜਾ ਕੰਮ ਹੈ ਬਾਕੀ ਹੈ। ਤੇ ਹੋ ਗਈ ਹੋਰ ਕਾਲੇ ਠੀਕ ਹੈ ਯਾਰ, ਸੇਜ ਬਾਹਲੀ ਬਾਹਲਾ ਹੀ ਵੱਡਾ ਮੰਡਲ ਜਿਹਾ ਚੱਕੀ ਫਿਰਦੇ ਹੋ।
ਠੀਕ ਹੈ ਜੀ, ਠੀਕ ਆ। ਉਹ ਫਿਰ ਸਰਦਾ ਨਹੀਂ ਆ, ਪੈੜ ਦਾ ਦੇਖੋ ਜੀ, ਇੱਟੀ ਜਾਊਗੀ।
ਕਾਹ ਕਿਲੋ ਲਿਆਂਦੇ?
ਇਹ ਚਾਰ ਕਿਲੋ ਆ ਜੀ।
ਅੱਧੇ ਸਾਨੂੰ ਦੇ ਦੇ, ਉਧਰਲੇ ਕੰਮ ਤੇ ਲੈ ਜਾਂਗੇ।
ਆਏ ਕਰ ਲਿਆ ਜੀ।
ਹੋਰ ਉਧਰ ਚਾਹੀਦੇ ਨੇ ਸਾਨੂੰ ਐਡ ਵਾਸਤੇ।
ਬਹੁਤ ਵਧੀਆ। ਹੋਰ ਇਹ ਪੈੜਾਂ ਨੇ ਤਾਂ ਕਰਦਾ ਨਹੀਂ।
ਹੋਰ ਆ ਜਾ ਵੀ। ਹੋਰ ਠੀਕ ਹੋ?
ਵਧੀਆ ਜੀ, ਵਧੀਆ ਵਧੀਆ।